ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਇੱਕ ਗੱਲ ਬਹੁਤ ਟਾਈਮ ਤੋਂ ਯਾਰ, ਜਦੋਂ ਵੀ ਹਰਿਆਣੇ ਵਾਲੇ shillu ਦੀ ਵੀਡੀਓ ਪਾਈਦੀ ਹੈ ਨਾ, ਆਪਣੇ ਪੰਜਾਬੀ ਦੋ ਸਾਰੇ ਨਹੀਂ ਕਹਿੰਦਾ ਮੈਂ, ਕੁਝ ਕੁ ਭਰਾਵਾਂ ਨੂੰ ਥੋੜ੍ਹਾ ਜਿਹਾ ਜੋ ਹੈ ਬੋਲਣ ਦਾ ਮਨ ਕਰਿਆ ਵੀ ਆਪਾਂ ਪੰਜਾਬ ਵਾਲੇ ਇਦਾਂ ਨਹੀਂ ਕਰ ਸਕਦੇ। ਥੋੜ੍ਹਾ ਜਿਹਾ ਨਵੇਂ ਆਏ ਆ ਤਾਂ ਪਹਿਲਾਂ ਉਸ ਤੋਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। Kabaddi ਦੀਆਂ ਵੀਡੀਓ ਪਾਉਣੇ ਰਹਿੰਦੇ ਆ ਇਸ ਚੈਨਲ ਤੇ ਤੇ ਪਾਉਂਦੇ ਰਵਾਂਗੇ। ਹਰਿਆਣੇ ਵਾਲਾ shillu, ਮੈਂ ਤਾਂ ਉਹਨੂੰ ਪੰਜਾਬ ਵਾਲਾ shillu ਵੀ ਕਹੂੰਗਾ, ਕਿਉਂਕਿ ਇਹ 'ਚ ਕੋਈ ਹਰਜ ਨਹੀਂ। ਮੁੰਡਾ ਪੰਜਾਬ ਦੇ ਵਿੱਚ ਜਦੋਂ ਖੇਡਣ ਆਉਂਦਾ, ਦਰਸ਼ਕ ਲੋਕ ਪਿਆਰ ਵੀ ਕਰਦੇ ਆ, ਪਰ ਅੰਦਰੋਂ ਅੰਦਰੀ ਨਾ ਉਹ ਕਹਿੰਦੇ ਆ ਵੀ ਇਹ ਹਰਿਆਣੇ ਦਾ ਖਿਡਾਰੀ ਆ ਯਾਰ, ਇਹਨੂੰ ਪੰਜਾਬ 'ਚ ਨਹੀਂ ਆਉਣਾ ਚਾਹੀਦਾ, ਇਹਦੇ ਇਹ ਪੰਜਾਬ ਦੇ ਹਿੱਕ ਦੇ ਜ਼ੋਰ ਨਾਲ ਬਣੀ ਜਾਂਦਾ। ਪੰਜਾਬ ਆਪਾਂ ਹਰਿਆਣੇ ਦੇ ਖਿਡਾਰੀਆਂ ਨੂੰ ਕਹਿ ਰਹੇ ਆ ਵੀ ਅੱਗੇ ਲੈ ਕੇ ਜਾ ਰਹੇ ਆ, ਉਹਨਾਂ ਨੂੰ ਜਿਤਾਈ ਜਾ ਰਹੇ ਆ, ਉਹਨਾਂ ਦੀ ਚਰਚਾ ਕਰਾਈ ਜਾ ਰਹੇ ਆ। ਪਰ ਮੇਰੇ ਵੀਰੋ, ਇਹ ਆਪਾਂ ਨੂੰ ਗੁਰੂਆਂ ਨੇ ਜੋ ਸਿਖਾਇਆ, ਆਪਾਂ ਉਸ ਰਾਹ ਤੇ ਚੱਲ ਗਏ, ਕਿਉਂਕਿ ਯਾਰ ਉਹ ਆਪਦੀ ਮਿਹਨਤ ਨਾਲ ਬਣਿਆ ਨਾ, ਉਹਨੇ ਵੀ ਗਰੀਬੀ ਦੇਖੀ ਹੋਈ ਆ, ਹਰ ਇੱਕ ਨੇ ਦੇਖੀ ਹੁੰਦੀ ਆ, ਉਹਨੇ ਬਥੇਰੀਆਂ ਪਹਿਲਾਂ। ਅੱਜ ਜੇ ਉਹ ਛੇ ਛੇ ਘੰਟਿਆਂ 'ਚ ਇੰਨੀਆਂ ਚੀਜ਼ਾਂ ਇਨਾਮ ਜਿੱਤਦਾ, ਭੁਲੱਥ ਦਾ ਮੇਲਾ ਉਸ ਬੰਦੇ ਨੇ ਆਪਦੀ ਮਿਹਨਤ ਨਾਲ ਹਨਾ ਨਾਂ ਬਣਾਇਆ ਤੇ ਆਪਦੀ ਮਿਹਨਤ ਨਾਲ ਰੋਕਦਾ। ਤੇ ਮੈਨੂੰ ਲੱਗਦਾ ਵੀ ਉਹਨੂੰ ਆਪਾਂ ਇਦਾਂ ਕਹੀਏ, ਪੰਜਾਬੀ ਤਾਂ ਹੋ ਸਕਦੇ ਆ ਨਾ, ਹਰ ਇੱਕ ਨੂੰ ਹੀ ਪਿਆਰ ਕਰਦੇ ਆ, ਪੰਜਾਬ 'ਚ ਜੋ ਰਹਿੰਦੇ ਆ, ਜੋ ਵਸਦੇ ਆ ਨਾ, ਉਹਨਾਂ ਦੇ ਮਨ 'ਚ ਨਹੀਂ ਆਏ ਹੁੰਦਾ। ਉਹ ਤਾਂ ਕਹਿੰਦੇ ਆ ਵੀ ਪਿਆਰ ਨਾਲ ਰਹੋ, ਖੁਸ਼ ਨਾਲ ਰਹੋ। ਪਰ ਆ ਦੋ ਚਾਰ ਭਰਾ ਮੇਰੇ ਆ ਤਾਂ ਆਪਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਸਾਰੇ ਖਿਡਾਰੀਆਂ ਨੂੰ ਹੀ ਪਿਆਰ ਕਰੋ। ਸੁਲਤਾਨ ਵੀ ਟੌਪ ਆ, ਮੈਨੂੰ ਪਤਾ ਹੋਰ ਖਿਡਾਰੀ ਸਾਰੇ ਟੌਪ ਆ ਯਾਰ, ਪਰ shillu ਜੇ ਉਹ ਹਰਿਆਣੇ ਦਾ ਤਾਂ ਆਪਾਂ ਉਹਦੇ ਨਾਲ ਇਦਾਂ ਨਾ ਕਰੀਏ। ਉਹ ਵੀ ਟੌਪ ਦਾ ਖਿਡਾਰੀ ਆ, ਸੌਰ ਸਿੰਘੀਆ ਵੀ ਟੌਪ ਦਾ ਰੇਡਰ ਆ, ਸਾਰੇ ਮੈਂ ਤਾਂ ਕਹਿੰਦਾ ਬਹੁਤ ਵਧੀਆ, ਪਰ shillu ਆਪਦੇ ਦਮ ਤੇ ਬਣਿਆ, ਉਹ ਮੁੰਡਾ ਆਪਦੀ ਮਿਹਨਤ ਨਾਲ ਅੱਗੇ ਆਇਆ। ਉਹ ਕਹਿੰਦੇ ਵੀ ਹਰਿਆਣੇ ਦੇ ਖਿਡਾਰੀ, ਪੰਜਾਬ ਵਾਲੇ ਲਾਓ ਯਾਰ ਜ਼ੋਰ, ਉਹਦੇ ਤੋਂ ਉੱਪਰ ਜਾਓ। ਮੈਂ ਤਾਂ ਕਹਿੰਦਾ ਯਾਰ ਉਹਦੇ ਨਾਲ ਹੋਰ ਵੀ ਉੱਚਾ ਲੈਵਲ ਕਰੋ ਆਪਣੇ ਪੰਜਾਬ ਦਾ ਵੀ। ਪਰ ਉਹ ਉਸ ਬੰਦੇ ਦਾ, ਉਹ ਤਾਂ ਮੈਂ ਪੰਜਾਬ ਦਾ ਹੀ shillu ਕਹੂੰਗਾ ਵੀ ਕੋਈ ਨਾ ਯਾਰ, ਉਹ ਹਰਿਆਣੇ ਦਾ ਤਾਂ ਇਦਾਂ ਥੋੜ੍ਹੀ ਆ, ਉਹਦੀ ਮਿਹਨਤ ਦੇ ਨਾਲ ਉਹ ਅੱਗੇ ਆਈ ਜਾਂਦਾ ਤੇ ਉਹਨੇ ਜੋ ਹੈ ਆਉਣਾ ਵੀ ਆ, ਫਿਰ ਮਿਹਨਤ ਨਾਲ ਤਾਂ ਅੱਗੇ ਆਉਂਦੇ ਹੀ ਆ ਮੇਰੇ ਵੀਰੋ, ਮਕਾਮ ਮਿਲਦੇ ਹੀ ਆ, ਜੋ ਮਿਹਨਤ ਕਰੂਗਾ ਉਹਨੂੰ ਮਿਲਣਾ ਹੀ ਆ। ਆਪਣੇ ਪੰਜਾਬ ਵਾਲੇ ਵੀ ਅੱਗੇ ਜਾਣਗੇ, ਜਿੱਦਾਂ ਮਿਹਨਤਾਂ ਕਰਨਗੇ ਤਾਂ ਨਾਂ ਚੱਲਣੀ ਆ। ਬਾਕੀ ਤੁਹਾਨੂੰ ਦੱਸਦਾ ਇਹੀ ਜੋ ਹੈ ਗੱਲ ਕਹਿਣੀ ਸੀ, ਬਹੁਤ ਵੀਰ ਕਹਿੰਦੇ ਆ ਬਈ shillu ਦੀ ਜੋ ਹੈ ਜ਼ਿਆਦਾ ਤਾਰੀਫ, ਕਿਉਂਕਿ ਮੇਰੇ ਵੀਰੋ ਇਹ ਹਰਿਆਣੇ ਵਾਲਾ ਹੋ ਕੇ ਆਪਾਂ ਇਦਾਂ ਨਹੀਂ ਕਰਦੇ। ਮੈਂ ਤਾਂ ਰਿਸਪੈਕਟ ਦਿੰਦਾ ਯਾਰ ਮੁੰਡੇ ਦੀ, ਬਹੁਤ ਵਧੀਆ ਗੇਮ ਆ, ਇੰਨੀ ਛੋਟੀ ਉਮਰ 'ਚ ਕੰਬਾਈਨਾਂ ਗੱਡੀਆਂ, ਮੈਂ ਤਾਂ ਕੋਈ ਜਿੱਤਦਾ ਨਹੀਂ ਦੇਖਿਆ ਉੱਨੀ ਸਾਲ ਦੇ ਵਿੱਚ ਬਈ ਕੰਬਾਈਨਾਂ ਲੈ ਗਿਆ ਹੋਵੇ ਕੋਈ ਖਿਡਾਰੀ ਜਿੱਤ ਕੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ, ਨਵੀਂ Kabaddi ਦੀ ਅਪਡੇਟ ਲੈ ਕੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਉੱਨੀ ਜਾਂ ਵੀਹ ਕੁ ਸਾਲ, ਵੀਹ ਕੁ ਸਾਲ ਦੀ ਵੀ ਕਹੀ ਜਾ ਰਹੀ ਆ, ਵੀਹ ਜਾਂ ਇੱਕੀ ਸਾਲ, ਇੰਨੀ ਕੀ ਉਮਰ ਆ ਭਰਾ ਦੀ, ਬਹੁਤ ਜ਼ਿਆਦਾ ਉਮਰ ਨਹੀਂ ਹੈਗੀ। ਬਾਕੀ ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।